ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸੁੱਤੇ ਪਏ ਇੱਕ ਵਿਅਕਤੀ ਦੇ ਉੱਤੇ ਆ ਕੇ ਡਰੋਨ ਡਿੱਗ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਬੁਰੇ ਤਰੀਕੇ ਦੇ ਨਾਲ ਵਿਅਕਤੀ ਜ਼ਖਮੀ ਹੋਇਆ ਹੈ। ਲਗਾਤਾਰ ਦੇਖ ਰਹੇ ਹਾਂ ਕਿ ਡਰੋਨ ਡਿੱਗਣ ਦੇ ਨਾਲ ਹਾਦਸੇ ਜਿਹੜੇ ਵਾਪਰ ਰਹੇ ਨੇ ਤੇ ਹੁਣ ਜਲੰਧਰ ਦੇ ਕੰਗਣੀਵਾਲ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਵਿਅਕਤੀ ਜੋ ਕਿ ਖੁੱਲੇ ਅਸਮਾਨ ਦੇ ਹੇਠਾਂ ਸੁੱਤਾ ਪਿਆ ਸੀ, ਲੇਕਿਨ ਇਸੇ ਦੇ ਦੌਰਾਨ ਉਸਦੇ ਉੱਤੇ ਆ ਕੇ ਡਰੋਨ ਡਿੱਗ ਜਾਂਦਾ ਹੈ ਤੇ ਬੁਰੇ ਤਰੀਕੇ ਦੇ ਨਾਲ ਉਹ ਜ਼ਖਮੀ ਹੋ ਜਾਂਦਾ ਹੈ ਤੇ ਉਸ ਨੂੰ ਹਸਪਤਾਲ ਜਿਹੜਾ ਲਿਜਾਇਆ ਗਿਆ ਹੈ। ਜਲੰਧਰ ਦੇ ਵੈਸਟ ਦੇ ਵਿੱਚ ਵੀ ਦੱਸ ਦਈਏ ਕਿ ਧਮਾਕਾ ਜਿਹੜਾ ਸੁਣਿਆ ਗਿਆ ਹੈ। ਜਲੰਧਰ ਦੇ ਵਿੱਚ ਦੋ ਏਡੇ ਵੱਡੇ ਧਮਾਕੇ ਹੋਏ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਬਣਿਆ ਹੈ। ਲੇਕਿਨ ਹੁਣ ਤਸਵੀਰਾਂ ਇਹ ਜੋ ਸਾਹਮਣੇ ਆਈਆਂ ਨੇ, ਵਿਅਕਤੀ ਦਾ ਹਾਲ ਤੁਹਾਨੂੰ ਵਿਖਾ ਨਹੀਂ ਸਕਦੇ, ਇੰਨਾ ਜ਼ਿਆਦਾ ਉਸ ਦਾ ਬੁਰਾ ਹਾਲ ਹੋਇਆ ਹੈ ਕਿ ਉਸਦੇ ਸਰੀਰ ਤੇ, ਉਸਦੇ ਤਨ ਤੇ ਕੱਪੜਾ ਤੱਕ ਨਹੀਂ ਬਚਦਾ, ਇੰਨਾ ਜ਼ਿਆਦਾ ਡਰੋਨ ਦੇ ਵੱਲੋਂ ਉਸ ਨੂੰ ਝੁਲਸ ਦਿੱਤਾ ਗਿਆ। ਸੋ ਤੁਸੀਂ ਵੇਖੋ ਕਿ ਲਗਾਤਾਰ ਪਾਕਿਸਤਾਨ ਦੇ ਵੱਲੋਂ ਡਰੋਨ ਪੰਜਾਬ ਵੱਲ ਨੂੰ ਭੇਜੇ ਜਾ ਰਹੇ ਨੇ, ਲੇਕਿਨ ਇਸੇ ਦੇ ਦੌਰਾਨ ਸਵੇਰ ਤੋਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਸਰਹੱਦੀ ਖੇਤਰ ਨੇ, ਉੱਥੇ ਧਮਾਕਿਆਂ ਦੀਆਂ ਆਵਾਜ਼ਾਂ ਸੁਣੀਆਂ ਗਈਆਂ ਨੇ। ਜਲੰਧਰ ਦੇ ਵੈਸਟ ਦੇ ਵਿੱਚ ਦੱਸ ਦਈਏ ਕਿ ਦੋ ਵਾਰ ਕਿਹਾ ਜਾ ਰਿਹਾ ਕਿ ਜਲੰਧਰ 'ਚ ਧਮਾਕੇ ਦੀਆਂ ਵੱਡੀਆਂ ਆਵਾਜ਼ਾਂ ਸੁਣੀਆਂ ਗਈਆਂ।